ਕੰਮ ਸਾਰਾ ਨਿਬੜ ਗਿਆ, ਗੋਹਾ ਰਹਿ ਗਿਆ, ਧੱਦਾਂ ਸੁੱਟ ਕੇ ਘੜੀ ਆਰਾਮ ਕਰਦੇ ਆਂ। ਮੁੜ ਕੇ ਸ਼ਾਮਾਂ ਨੂੰ ਵੇਖ ਲਾਂਗੇ ਕੀ ਕਰਨਾ, ਆਰਾਮ ਕਰਦੇ ਆਂ ਹੁਣ।
ਮਹਿੰਗੇ।
ਹਾਂਜੀ।
ਤੇ ਉਹ ਪੱਠੇ ਦੱਥੇ ਦਾ ਮੁੱਕ ਗਿਆ ਕੰਮ ਤੇਰਾ?
ਐ ਸਾਰਾ ਕੁਝ ਮਿਲ ਗਿਆ, ਬਸ ਧੱਦਾਂ ਦੋ ਕੀਤੇ, ਮੈਂ ਸੁੱਟ ਦੇਣਾ ਏ।
ਅੱਛਾ, ਅੱਛਾ, ਇਹ ਸੁੱਟ ਕੇ ਨਾ।
ਹਾਂਜੀ।
ਹੁਣ ਤੂੰ ਏਦਾਂ ਕਰ ਵੀ ਉਹ ਦਵਾਈ ਲਿਆਂਦੀ ਓ।
ਅੱਛਾ।
ਤੇ ਸਪਰੇਅ ਮਾਰ ਦੇ ਝੋਨਿਆਂ ਨੂੰ।
ਚਲੋ।
ਹੁਣ ਅੱਜ ਧੁੱਪ ਲੱਗੀ ਆ।
ਠੀਕ ਹੈ ਜੀ।
ਸਾਰੇ ਬੱਦਲ ਵਾਲੀ ਰਹੀ ਆ ਤੇ।
ਸਾਰਿਆਂ 'ਚ ਕਰਨੀ ਆ?
ਹੈਂ?
ਸਾਰਿਆਂ 'ਚ ਕਰਨੀ ਆ?
ਜਿੰਨੀ ਤੇਰੇ ਕੋਲ ਹੋਊਗੀ ਅੱਜ ਕਰ ਲਾ, ਜੇ ਕੱਲ ਨੂੰ ਕੁਛ ਕਰੇਂਗਾ ਤੇ ਕੱਲ ਨੂੰ ਕਰ ਲਈਂ। ਇਹ ਤੂੰ ਹੀ ਵੇਖਣਾ ਆਪਣਾ ਹੁਣ।
ਠੀਕ ਆ।
ਜਿੰਨੀ ਹੁੰਦੀ ਉਨੀ ਕਰ ਲਾ।
ਠੀਕ ਹੈ ਜੀ।
ਆਹੋ।
ਚਲ ਮੈਂ ਕਰ ਲੈਨਾ।
ਆਹੋ, ਸਾਰੀ ਜੇ ਤੇਰੀ ਸਾਰੀ ਹੋਊਗੀ ਸਾਰੀ ਕਰ ਲਈਂ। ਕੋਈ ਸਾਇਆ ਨਹੀਂਗਾ ਸਾਨੂੰ ਵੀ ਅੱਜ ਹੀ ਸਾਰੀ ਕਰਨੀ ਆ।
ਠੀਕ, ਠੀਕ ਆ।
ਜਿੰਨੀ ਹੋਊਗੀ ਉਨੀ ਕਰ ਲਾ।
ਆਹ।
ਉਹ ਮੈਂ ਰੱਖਿਆ ਈ ਉਹ ਪੰਪ।
ਠੀਕ ਆ।
ਆਹ ਈ ਪੰਪ।
ਲਿਆਓ।
ਉਹ ਦਵਾਈ।
ਆ ਪਈ ਸੀ ਨਾਲੇ, ਇੱਥੇ ਮੈਂ ਰੱਖੀ ਦਵਾਈ। ਆ ਪਈ ਜੀ।
ਆਹ ਫੜ ਲਾ। ਹਿਸਾਬ ਨਾਲ ਹੀ ਪਾਵੀਂ ਹੁਣ।
ਨਹੀਂ, ਨਹੀਂ, ਮਿਣ ਕੇ ਪਾਈ ਹੈ।
ਆਹੋ, ਠੀਕ ਆ। ਉਤਰਾ ਕਰ ਲੈਂਦਾ ਨਾ ਸਪਰੇਅ?
ਹਾਂਜੀ, ਹਾਂਜੀ ਸਰਦਾਰ ਜੀ, ਕਰ ਲਈਦੀ।
ਅੱਛਾ, ਅੱਛਾ। ਠੀਕ ਆ। ਆ ਜਾਲੀ ਜਿਹੀ ਉੱਤੇ ਲੱਗੀ ਉਹ ਵਿੱਚ।
ਹਾਂ, ਹਾਂ, ਹਾਂ।
ਆ ਧਿਆਨ ਨਾਲ ਕਰੀਂ ਚੰਗਾ। ਤੇ ਫਾਟ ਕੋਈ ਰਹਿ ਨਾ ਜਾਵੇ ਚੰਗਾ।
ਠੀਕ।
ਆਹੋ। ਤੇ ਚੁੱਕੀ ਜਾਵੇਂਗਾ ਕਿ ਮੈਂ ਚੁਕਾਵਾਂ ਇੱਥੇ?
ਨਹੀਂ ਸਰਦਾਰਾ, ਚੁੱਕ ਲੈਣਾ ਮੈਂ।
ਆਹੋ, ਇਹਦੇ ਉੱਤੇ ਬੱਚੇ ਤੇ ਰੱਖ ਕੇ ਚੁੱਕੀ ਜਾਣਾ ਤੂੰ।
ਆਹੋ।
ਠੀਕ ਆ। ਮਾਰ ਦੇ ਐ ਚੰਗੀ ਤਰ੍ਹਾਂ ਵਧੀਆ, ਚੰਗਾ।
ਠੀਕ ਸਰਦਾਰਾ, ਠੀਕ ਹੈ।
ਪਤਾ ਨਹੀਂ ਹੁਣ ਮਹਿੰਗੇ ਹੋਣੀ ਆਏ ਕਿ ਨਹੀਂ ਅਜੇ। ਜੇ ਆ ਵੀ ਗਿਆ ਹੋਊ ਤੇ ਮੈਨੂੰ ਲੱਗਦਾ ਗੋਪੀ ਨੇ ਅੱਜ ਉੱਧਰ ਹੀ ਜਾਣਾ ਪਹਿਲਾਂ, ਕਿਉਂ ਵੀ ਕੱਲ੍ਹ ਹੀ ਬੜੀ ਜ਼ਿਆਦਾ ਨਾਰਾਜ਼ ਹੋ ਗਈ ਸੀ ਰਿੰਪੀ। ਇੰਨਾ ਨਹੀਂ ਸੋਚਦੀ ਵੀ ਇਹ ਵੀ ਘਰ ਸਾਡਾ ਤੇ ਉਹ ਵੀ ਸਾਡਾ ਵਾ। ਜੇ ਚੱਲ 5 ਮਿੰਟ ਉੱਧਰ ਲੱਗ ਵੀ ਜਾਣਗੇ ਤਾਂ ਵੀ ਕੋਈ ਗੱਲ ਨਹੀਂ, ਪਰ ਬਾਬਾ ਇੰਨੀਆਂ ਮੱਥੇ ਤੇ ਅੱਖਾਂ ਰੱਖਿਆ ਵੀ ਨਹੀਂ ਸਰਦਾ। ਮੂੰਹ ਤੇ ਕਹੀ ਜਾਣਾ ਚੰਗੇ ਬੜੇ, ਚੰਗੇ ਬੜੇ ਆ ਤੇ ਪਿੱਠ ਪਿੱਛੇ ਗੱਲਾਂ ਕਰੀ ਜਾਣੀਆਂ। ਕੋਈ ਨਹੀਂ, ਹੁਣ ਮੈਂ ਹੁੰਦੀ ਆ ਥਾਂ, ਬਾਅਦ ਚ ਆਪੇ ਆਣ ਕੇ ਗੋਪੀ ਪੋਚਾ ਲਾ ਲੂਗੀ। ਕੀ ਕਰਨਾ ਫਿਰ ਹੁਣ, ਕਰਨਾ ਤੇ ਪੈਣਾ ਹੀ ਆ।
ਬੜਾ ਸਾਹ ਚੜਿਆ, ਕੀ ਗੱਲ?
ਕੋਹ ਨਹੀਂ, ਸ਼ਾਂਤ ਵਿੱਚ ਇੱਥੇ ਡਏ ਕੰਮ ਕੁਮ ਕਰਨ। ਤੇ ਉਹ ਤੂੰ
ਮੈਂ ਤੇ ਡਈ ਹੁੰਜਣ।
ਆ ਲੈਣ ਦੇਣਾ ਸੀ ਗੋਪੀ ਨੂੰ, ਚੱਲ ਗੋਪੀ ਨੂੰ ਕਹਿ ਦਿੰਦੇ ਵੀ ਚੱਲ ਤੂੰ ਥੱਲੇ ਥੱਲੇ ਝਾੜੂ ਮਾਰ ਦੇ, ਕੋਈ ਗੱਲ
ਓ ਬਾਬਾ, ਗੋਪੀ ਵਿਚਾਰੀ ਨੂੰ ਕੀ ਮੈਂ ਡਾਹੁਣਾ ਵਾ ਥਾਂ ਹੁੰਜਣ। ਕੱਲ ਉਹ ਆ ਗਈ ਸੀ ਘੜੀ ਪਲ ਤੇ ਕਿੰਨਾ ਕੁ ਉਹਨੇ ਰਿੰਪੀ ਨੇ ਕੀਤਾ, ਮੈਨੂੰ ਥਾਂ ਹੁੰਜਣਾ ਚੰਗਾ ਵਾ, ਮੈਂ ਹੁੰਜ ਲੂੰਗੀ। ਤੇ ਉਹ ਕਿੱਥੇ ਆ ਮਹਿੰਗਾ, ਉਹਨੂੰ ਬਾਰੀ ਫੜਾਓ, ਕੋਠਾ ਹੁੰਜ ਦਵੇ।
ਉਹਨੂੰ ਤੇ ਮੈਂ ਸਗੋਂ ਡਾਹ ਤਾ ਸਪਰੇਅ ਕਰਨ, ਮੈਂ ਕਿਹਾ ਸਪਰੇਅ ਮਾਰ ਦੇਣ ਝੋਨਿਆਂ ਨੂੰ, ਕਿਉਂਕਿ ਦਿਨ ਲੱਗਾ ਅੱਜ।
ਆਹ ਪਾਣੀ ਪੂਣੀ ਤੇ ਖਲੋ ਉੱਤਰ ਲੈਣ ਦੇਣਾ ਠਾਂ ਝੋਨਿਆਂ ਦਾ ਹਲੇ।
ਦਵਿੰਦਰ, ਪਾਣੀ ਹੈ ਨਹੀਂਗਾ ਸੁੱਕਾ, ਮੈਂ ਤਾਂ ਹੀ ਡਾਹਿਆ ਵਾ, ਪਾਣੀ ਹੈ ਨਹੀਂਗਾ ਵਿੱਚ। ਤੇ ਮੈਂ
ਜੇ ਤੁਸੀਂ ਮੈਨੂੰ ਕੱਲ ਹੀ ਉੱਤੇ ਬੁਹਾਰੀ ਮਰਵਾ ਲੈਣ ਦਿੰਦੇ, ਥਾਂ ਹੁੰਜ ਲੈਣ ਦਿੰਦੇ, ਤੇ ਫੇਰ ਠੀਕ, ਹੁਣ ਤੁਸੀਂ ਆਪਣਾ ਕੰਮ ਕਰਾਈ ਜਾਂਦੇ ਅੱਜ।
ਤੇ ਕੋਈ ਨਹੀਂ, ਐਵੇਂ ਗੋਪੀ ਨੇ ਆ ਜਾਣਾ ਵਾ, ਉਹਨੂੰ ਕਹਿ ਦੂੰਗੇ।
ਫੇਰ ਉਹ ਗੱਲ ਵੀ ਜਿਹਨੂੰ ਪੈਸੇ ਦੇਣੇ ਇੰਨੇ, ਉਹਦੇ ਕੋਲ ਕੋਈ ਕੰਮ ਨਹੀਂ ਕਰਾਉਣਾ।
ਗੋਪੀ ਕੋ ਫ੍ਰੀ ਕਰਾਉਣ ਡਏ?
ਤੇ ਗੋਪੀ ਨੂੰ ਮੁੜ ਕੇ ਹੋਰ ਦੇਣੇ ਪੈਣੇ ਆ, ਤੇ ਮਹਿੰਗੇ ਨੂੰ ਉਸੇ ਪੈਸਿਆਂ 'ਚ ਹੀ ਕਰਾ ਲੈਣਾ ਕੰਮ।
ਚੱਲ ਕੋਈ ਨੀ, ਸਪਰੇਅ ਮਾਰਦਾ ਫਿਰ ਮੈਂ ਉਹਨੂੰ ਕਹਿ ਦਿੰਦਾ ਵਾਂ।
ਤੁਸੀਂ ਆਪਣਾ ਕੰਮ ਵੇਲੇ ਨਾਲ ਕਰਾਈ ਜਾਓ, ਮੇਰਾ ਕੰਮ ਭਾਵੇਂ ਸਾਰਾ ਰਹਿ ਜੇ। ਤੁਹਾਨੂੰ ਮੈਂ ਜੇ ਕੱਲ ਕਿਹਾ ਵੀ ਦਾਣੇ ਸੁੱਕਣੇ ਪਾਉਣੇ, ਧੁੱਪ ਲੱਗੂਗੀ ਤੇ ਆਟਾ ਭਿਉਣਾ ਵਾ, ਤੁਸੀਂ ਕੰਨ ਹੀ ਨਹੀਂ ਕਰਦੇ ਗੱਲ ਦਾ। ਮੁੜ ਕੇ ਮੈਂ ਉਧਰ ਲੈਣ ਚੱਲ ਜੂ, ਮੈਨੂੰ ਇੱਕ ਤਸਲਾ ਆਟੇ ਦਾ ਦੇ ਦਿਓ, ਇੱਕ ਕੌਲਾ ਆਟੇ ਦਾ ਦੇ ਦਿਓ, ਮੁੜ ਕੇ ਲਿਆ ਕੇ ਓਨਾ ਹੀ ਓਨਾ ਮੁੜ ਕੇ ਮੈਂ ਵੰਡਣ ਤੁਰ ਪਊਂਗੀ। ਇਸੇ ਕਰਕੇ ਪਹਿਲਾਂ ਮੈਂ ਦੋਵਾਂ ਦਿਨਾਂ ਦਾ ਆਟਾ ਹੋਵੇ ਤੇ ਫੇਰ ਮੈਂ ਕਹਿੰਦੀ ਪਹਿਲੋਂ ਪਿਹਾ ਲਈਏ।
ਉਹ ਚੱਲ ਅੱਛਾ, ਕੋਈ ਨੀ, ਸਪਰੇਅ ਮਾਰ ਲੈਣ ਦੇ। ਜਾਣ ਲੱਗਾ ਉਹਨੂੰ ਮੈਂ ਕਹੂੰਗਾ ਵੀ ਤੂੰ ਇੱਕ ਕਿੱਲਾ ਨਾ ਕਰ, ਘੱਟ ਕਰ ਲਾ, ਤੇ ਉੱਤੇ ਪਹਿਲੋਂ ਝਾੜੂ ਮਾਰ ਦੇ।
ਜਾਣ ਲੱਗੇ ਤੇ ਤੂੰ ਦੁਪਹਿਰੇ ਘਲਾ ਦੇਣਾ ਵਾ ਵੀ ਚੱਲ ਜਾ ਤੂੰ, ਕੋਈ ਗੱਲ
ਨਹੀਂ। ਘਲਾਉਂਦਾ ਬਾਬਾ, ਰੌਲਾ ਪਾਈ ਜਾਨੀ ਐਵੇਂ।
ਨਾ ਉਹਨਾਂ ਦਾ ਮੁੰਡਾ ਹੀ ਲਿਆਂਦਾ ਉਹਨਾਂ ਨੇ ਕੱਲ।
ਕਿਹਨਾਂ ਨੇ?
ਮਹਿੰਗੇ ਹੋਣਾਂ ਨੇ।
ਉਹਦੀ ਨਾਨੀ ਆਈ ਮੁੰਡੇ ਦੀ।
ਅੱਛਾ।
ਨਾਨੀ ਕੋਲ ਰਹਿੰਦਾ ਵਾ ਕਿ।
ਮੈਨੂੰ ਚੇਤਾ ਹੀ ਭੁੱਲ ਗਿਆ ਪੁੱਛਣ ਦਾ।
ਆਉਂਦੇ ਆ ਨਾ, ਉਦਾਂ ਦੇ ਨਾਲ ਲੈ ਕੇ ਆਉਣੇ, ਹੋਰ ਕੋ ਕੇ ਛੱਡ ਕੇ ਆਉਣੇ ਉਦਾਂ।
ਤੇ ਹੁਣ ਮਹਿੰਗਾ ਆ ਗਿਆ ਤੇ ਹੁਣ ਉਹਦੀ ਨਾਲ ਦੀ ਉਧਰ ਚੱਲ ਗਈ ਫੇਰ।
ਉਧਰ ਚੱਲ ਗਈ ਹੋਣੀ ਆ ਨਾ, ਮੈਂ ਨਹੀਂ ਪੁੱਛਿਆ ਉਹਨੂੰ।
ਚੱਲ ਠੀਕ ਆ, ਜਿੰਨਾ ਕਰਾਉਣਾ ਕਰਾਓ ਤੇ ਮੁੜ ਕੇ ਉਹਨੂੰ ਕਹਿ ਵੀ ਕੋਠਾ ਜ਼ਰੂਰ ਹੁੰਜ ਕੇ ਜਾਣਾ ਈ ਓ।
ਕੋਈ ਨੀ, ਮੈਂ ਕਹਿ ਦਿੰਦਾ ਉਹਨੂੰ।
ਆਹੋ, ਕਹਿ ਦੋ। ਆਪਣੇ ਕੰਮਾਂ ਤੱਕ ਨਾ ਸੀਮਤ ਰਿਹਾ ਕਰੋ, ਗਾੜੀ ਹੋਰ ਕਿਸੇ ਦਾ ਕੰਮ, ਇਹ ਵੀ ਤੁਹਾਡਾ ਹੀ ਕੰਮ ਆ। ਇਹ ਮੇਰੇ ਪੇਕਿਆਂ ਦਾ ਕੰਮ ਨਹੀਂਗਾ ਵੀ ਮੈਂ ਉੱਥੇ ਲੈ ਜਾਣਾ ਕਰਾਉਣ ਵਾਸਤੇ।
ਮੇਰੀ ਗੱਲ, ਮੈਨੂੰ ਇੰਨੀਆਂ ਗੱਲਾਂ ਨਾ, ਨਾ ਤੇ ਮੈਨੂੰ ਗੱਲਾਂ ਆਉਂਦੀਆਂ ਹੀ ਤੇ ਨਾ ਮੇਰੇ ਨਾਲ ਕਰੀ।
ਆਉਂਦੀਆਂ ਨਹੀਂ, ਸਾਹ ਤੇ ਲੈਂਦੇ ਨਹੀਂ ਗੱਲ ਕਰਨ ਲੱਗੇ।
ਉਹ ਤੇ ਤੇਰੀ ਗੱਲ ਦਾ ਹੀ ਜਵਾਬ ਦੇਣ ਡਿਆ ਵਾਂ, ਆਪਣੇ ਕੋਲੋਂ ਤਾਂ ਨਹੀਂ ਮੈਂ ਕੋਈ ਗੱਲ ਕਰਨ ਡਿਆ ਤੈਨੂੰ।
ਹਾਂ, ਦੱਸੋ।
ਮੈਂ ਤੈਨੂੰ ਇਹ ਗੱਲ ਕਹਿਣਾ ਵੀ ਤੂੰ ਰੋਟੀਆਂ ਹੀ ਬਸ ਪਕਾ ਤੇ ਸਾਨੂੰ ਰੋਟੀਆਂ ਹੀ ਖਵਾਲ। ਤੇ ਇਹ ਗੋਪੀ ਨੂੰ ਮੈਂ ਆਉਂਦੀ ਗੋਪੀ ਨੂੰ ਮੈਂ ਕਹਿ ਦਿੰਦਾ ਗੋਪੀ ਨੂੰ ਵੀ ਪੁੱਤ ਤੂੰ ਏਦਾਂ ਕਰ, ਥਾਂ ਵੀ ਹੁੰਜ ਦਿਆ ਕਰ ਤੇ ਪੋਚੇ ਵੀ ਲਾ ਦਿਆ ਕਰ ਤੇ ਕੱਪੜੇ ਵੀ ਧੋ ਦਿਆ ਕਰ। ਤੂੰ ਕੱਲਾ ਕੱਪੜਿਆਂ ਦਾ ਤੇ ਪੋਚਿਆਂ ਦਾ ਹੀ ਕੀਤਾ ਉਹਨਾਂ ਗੱਲ।
ਉਹਦੇ ਚਾਰ ਹੱਥ ਵਾ, ਉਹਦੇ ਗੋਪੀ ਦੇ ਚਾਰ ਹੱਥ ਤੇ ਨਹੀਂ ਨਾ, ਜਿੱਥੇ ਉਹਨੇ 4000 ਰੁਪਇਆ ਲੈਣਾ, ਉੱਥੇ ਉਹਨੇ ਸਾਰੀ ਦਿਹਾੜੀ ਕੰਮ ਕਰਨਾ ਵਾ। ਇੱਥੇ ਤੇ ਮੈਂ ਉਤਰਾ ਹੀ ਕਹਿ ਤਾ ਵੀ ਚੱਲ ਤੂੰ ਆਉਂਦੀ ਜਾਂਦੀ ਪੋਚਾ ਲਾ ਦਿਆ ਕਰ ਵੀ ਉਹ ਥੋੜਾ ਮੇਰਾ ਕੰਮ ਹੌਲਾ ਹੋ ਜਾਊਗਾ।
ਗੱਲ ਹੈਗੀ ਆ ਨਾ, ਪਰ ਹੁਣ ਉਧਰੋਂ ਵੀ ਕਰਕੇ ਆਉਂਦੀ।
ਉੱਥੋਂ ਉਹਨੇ 3-4 ਵਜੇ ਆਊਗੀ ਤੇ ਮੈਂ ਇੱਥੇ ਥਾਂ ਹੁੰਜਣ ਵਾਲਾ ਰਹਿਣਾ ਤੇ ਮੈਂ ਕਿਹੜੇ ਵੇਲੇ ਕਰਾਉਣਾ ਕੰਮ ਉਹਦੇ ਕੋਲੋਂ? ਤੁਸੀਂ ਸਿਆਣੇ ਤੇ ਸਾਰੇ ਬੜੇ ਜੇ ਗਾੜੀ, ਮੈਨੂੰ ਪਤਾ ਵਾ।
ਕੋਈ ਨਹੀਂ, ਜਿੰਨਾ ਤੇਰੇ ਕੋਲ ਵੱਜਦਾ ਅੰਦਰ ਅੰਦਰ ਚ ਮਾਰ ਲਿਆ ਕਰ ਝਾੜੂ। ਆਊਗੀ ਤੇ ਮੈਂ ਕਹਿ ਦੂੰਗਾ, ਪੁੱਤ ਬਾਹਰ ਵੀ ਝਾੜੂ ਮਾਰ ਦਿਆ ਕਰ ਤੇ ਪੋਚੇ ਲਾ ਦਿਆ ਕਰ।
ਕੋਈ ਨਹੀਂ।
ਹੁਣ ਮੈਂ ਕਹਿ ਦਾਂ ਮਹਿੰਗੇ ਨੂੰ ਫਿਰ?
ਕਿਹਾ ਜਾਂ ਮਹਿੰਗਾ ਡਿਆ ਸਪਰੇਅ ਕਰਨ ਕਿ ਜਦੋਂ ਹਟ ਜੂਗਾ ਤਾਂ ਉਦੋਂ ਲੱਗ ਜੂਗਾ, ਉੱਤੋਂ ਵੀ ਝਾੜੂ ਫੇਰ ਕੇ ਨਾ ਹੋ ਤੇ ਵੇਖੀ ਜਾਊਗੀ ਮੈਂ।
ਆ ਚੱਲ ਏਦਾਂ ਕਰਦੇ ਆਂ, ਕੋਈ ਨਹੀਂ, ਜਦੋਂ ਮਾਰ ਕੇ ਸਪਰੇਅ ਹਟਦਾ ਤੇ ਫਿਰ ਕਹਿ ਦਾਂਗੇ ਉਹਨੂੰ।
ਮੈਂ ਨਾ ਅੱਜ ਨਾ ਇੱਕ ਪਾਸਾ ਕਰ ਦੇਣਾ ਇਹਦਾ। ਇਹਨੂੰ ਮੈਂ ਕਹਿਣਾ ਜਾਂ ਤੇ ਤੂੰ ਮੇਰੇ ਆ ਤੇ ਜਾਂ ਚਾਚੀ ਦੇ ਜਾ, ਵੀ ਹੁਣ ਮੈਂ ਕਿੱਡਾ ਦਿਨ ਆ ਗਿਆ ਹਨਾ, ਹਜੇ ਮਿਚਕ ਮਿਚ ਕੇ ਇਹਨੇ ਅਜੇ ਡਈ ਆ ਪੋਚਾ ਲਾਉਣ ਡਈ ਆ, ਹੈਂ, ਕਦੋਂ ਦੀ ਡਈ ਆ। ਤੇ ਸਵਖਤੇ ਉੱਠਦੀ ਹਾਂ ਅਰਮਾਨ ਨਾਲ ਆਪਣਾ ਕੰਮ ਧੰਦਾ ਕਰਕੇ ਤੇ ਮੈਂ ਵਿਹਲੀ ਹੋ ਜਾਂਦੀ। ਹੁਣ ਇਹਨੇ ਕਦੋਂ ਕੰਮ ਕਰਕੇ ਜਾਣਾ ਤੇ ਕਦੋਂ ਮੈਂ 10 ਮਿੰਟ ਕਿਤੇ ਰੈਸਟ ਕਰਨੀ। ਤੇ ਇੱਕ ਮੈਂ ਗਵਾਂਢ ਨਾਲ ਲੜਾਈ ਲੈਨੀ ਰੋਜ਼ ਹੀ, ਹੈਂ, ਉੱਧਰ ਚਲ ਜਾਂਦੀ ਆ ਆਪਣੇ ਘਰ ਵਾਲੇ ਦੇ ਨਾਲ ਹੀ ਤੇ ਇੱਧਰ ਲੇਟ ਆਉਂਦੀ ਆ। ਤੇ ਮਜ਼ੇ ਨਾਲ ਨਾਲੇ ਮੈਂ ਘਰੋਂ ਗਾਲਾਂ ਖਾਂਦੀ ਆ, ਨਾਲੇ ਮੈਂ ਪੈਸੇ ਦੇਣੇ ਈ ਓ, ਨਾਲੇ ਮੈਂ ਗਾਲਾਂ ਲੈਂਦੀ ਆ ਸਾਰਿਆਂ ਕੋਲ, ਨਾਲੇ ਗਵਾਂਢ ਨਾਲ ਲੜਾਈ ਲੈਂਦੀ ਆ। ਤੇ ਇਹਨੂੰ ਚੰਗਾ ਮੈਂ ਅੱਜ।
ਭੈਣ ਜੀ, ਹੋ ਗਿਆ ਕੰਮ ਤੇ ਮੈਂ ਚੱਲੀ ਫਿਰ।
ਚੱਲੀ ਨਹੀਂ, ਅੱਜ ਮੇਰੀ ਗੱਲ ਸੁਣ ਕੇ ਜਾਈਂ।
ਹਾਂ।
ਅੱਜ ਫਿਰ ਜਾਂ ਤੇ ਤੂੰ ਉੱਧਰ ਆਇਆ ਕਰ ਤੇ ਜਾਂ ਫਿਰ ਤੂੰ ਇੱਧਰ ਆਇਆ ਕਰ, ਹੈਂ, ਇੱਕ ਪਾਸੇ ਦਾ ਅੜਿਆ ਕੰਮ ਕਰ। ਏਦਾਂ ਮੈਨੂੰ ਅੜਿਆ ਵਾਰਾ ਨਹੀਂ ਖਾਂਦਾ।
ਕਿਉਂ, ਕੀ ਹੋ ਗਿਆ?
ਹੁਣ ਤੂੰ ਕਿੱਡੇ ਦਿਨ ਬਾਅਦ ਆਈ ਆ, ਹਨਾ, ਤੇ ਮੈਂ ਘੜੀ ਆਰਾਮ ਵੀ ਕਰ ਲੈਂਦੀ ਹੁੰਦੀ ਸੀ ਕੰਮ ਧੰਦਾ ਕਰਕੇ, ਇਸ ਵੇਲੇ ਨੂੰ 2 ਘੰਟੇ ਮੈਂ ਆਰਾਮ ਵੀ ਕਰ ਲੈਣਾ। ਹੁਣ ਨਾਲੇ ਤੇ ਮੈਂ ਗਵਾਂਢ ਨਾਲ ਤੇਰੇ ਤੋਂ ਲੜਾਈ ਲੈ ਲੈਨੀ ਆ, ਨਾਲੇ ਮੈਂ ਘਰੋਂ ਵੀ ਗਾਲਾਂ ਖਾਂਦੀ ਆ ਵੀ ਤੂੰ ਬੋਲਦੀ ਬੜਾ ਵਾ, ਹੈਂ। ਤੇ ਮੈਂ ਨਾ ਤੂੰ ਏਦਾਂ ਕਰ ਵੀ ਜਿੰਨੇ ਦਿਨ ਦਾ ਤੂੰ ਕੰਮ ਕੀਤਾ ਨਾ ਆਪਣਾ ਹਿਸਾਬ ਸੂਬ ਕਰਾ ਲੈ, ਤੇ ਜਾਂ ਤੂੰ ਆਪਣੇ ਘਰ ਵਾਲੇ ਨਾਲ ਸਲਾਹ ਕਰ ਲਾ, ਤੇ ਜਾਂ ਫਿਰ ਤੁਸੀਂ ਉੱਧਰ ਹੀ ਕੰਮ ਤੂੰ ਕਰੀ ਜਾ, ਤੇ ਜਾਂ ਫਿਰ ਤੂੰ ਇੱਧਰ ਆ।
ਨਹੀਂ, ਮੈਂ ਅੱਜ ਤੇ ਤੁਹਾਡੇ ਵੱਲ ਹੀ ਆਈ ਸੀ ਸਿੱਧੀ।
ਆਈ ਤੇ ਹੈਗੀ ਆ, ਪਰ ਨਹੀਂ, ਮੈਨੂੰ ਨਾ ਝਿੜਕਾਂ ਪੈਂਦੀਆਂ ਵੀ ਤੂੰ ਕੰਮ ਘੱਟ ਘੱਟ ਕਰਾਉਣੀ ਆ, ਬੋਲਦੀ ਜ਼ਿਆਦਾ ਵਾ ਤੇ ਤੂੰ ਲੜਾਈ ਜ਼ਿਆਦਾ ਲੈਨੀ ਆ। ਤੇ ਮੈਂ ਏਦਾਂ ਵੀ ਮੈਂ ਆਪਣਾ ਕੰਮ ਸਵਖਤੇ ਉੱਠ ਕੇ ਤੇ ਅੱਗੇ ਵਾਂਗ ਮਾੜਾ ਮੋਟਾ ਕਰ ਲਿਆ ਕਰਨਾ, ਤੇ ਤੂੰ ਵੇਖ ਲਈ ਸਲਾਹ ਕਰਕੇ, ਜਾਂ ਉੱਧਰ ਆ ਜਾਇਆ ਕਰ ਤੇ ਜਾਂ ਫਿਰ ਇੱਧਰ ਆ ਜਾਇਆ ਕਰ, ਇੱਕ ਪਾਸਾ ਕਰ ਅੜਿਆ, ਮੈਨੂੰ ਏਦਾਂ ਵਾਰਾ ਨਹੀਂ ਖਾਂਦਾ ਹੈਗਾ।
ਚਲੋ ਕੋਈ ਨਹੀਂ, ਫਿਰ ਮੈਂ ਸਲਾਹ ਕਰਕੇ ਤੇ ਫਿਰ ਮੈਂ ਤੁਹਾਨੂੰ ਦੱਸ ਦੂੰਗੀ।
ਆਹੋ, ਤੇ ਅੱਜ ਉਹ ਡੱਬਾ ਨਹੀਂ ਲਿਆਈ?
ਡੱਬੇ ਦਾ ਅੱਜ ਮੈਨੂੰ ਚੇਤਾ ਭੁੱਲ ਗਿਆ।
ਆਹ ਚੱਲ ਵੇ ਕੋਈ ਨਹੀਂ, ਕੱਲ ਨੂੰ ਲੈ ਦੇ ਜੀ।
ਆਹੋ।
ਆਹੋ, ਤੇ ਨਾਲੇ ਮੈਨੂੰ ਦੱਸ ਜੀ, ਮੈਂ ਤੇ ਅੱਵਲ ਤੇ ਮੈਂ ਸਵਖਤੇ ਉੱਠ ਕੇ ਕਰ ਹੀ ਲੈਣਾ, ਤੇ ਜਾਂ ਫਿਰ ਮੈਨੂੰ ਦੱਸ ਜੀ ਸ਼ਾਮਾਂ ਨੂੰ ਜਾਂ ਦੱਸ ਦੀ।
ਠੀਕ ਆ।
ਘਰ ਵਾਲਾ ਤੇਰਾ ਇੱਥੇ ਹੋਣਾ, ਤੂੰ ਸਲਾਹ ਸਲੂਹ ਕਰਕੇ ਤੇ ਫਿਰ ਮੈਨੂੰ ਦੱਸ ਜੀ, ਫਿਰ ਮੈਂ ਉਸੇ ਹਿਸਾਬ ਨਾਲ ਕੰਮ ਕਰਨਾ ਈ।
ਠੀਕ ਆ।
ਆਹ ਵੀ ਮੈਂ ਸਵਖਤੇ ਉੱਠ ਕੇ ਫਿਰ ਕੰਮ ਕੁਮ ਕਰ ਲੂੰਗੀ।
ਨਹੀਂ ਤੇ ਮੈਂ ਸਵੇਰੇ ਪਹਿਲਾਂ ਸਵਖਤ ਹੋਰ ਸਵਖਤੇ ਆ ਜਾਇਆ ਕਰੂੰਗੀ।
ਵੇਖ ਲਈ, ਮੈਨੂੰ ਸਲਾਹ ਕਰਕੇ ਵੇਖ ਲਈ। ਆਹੋ, ਵੀ ਸਵਖਤੇ ਮੈਂ ਸਵਖਤੇ ਸਵਖਤੇ ਤੂੰ ਕਰਕੇ ਜਾਏਂਗੀ, ਹਨਾ, ਤੇ ਫੇਰ ਹੀ ਆ ਵੀ ਮੈਂ ਹੁਣ ਘੜੀ ਆਰਾਮ ਵੀ ਕਰਨਾ ਹੁੰਦਾ, ਫਿਰ ਮੈਂ ਵੀ ਉਡੀਕਦੀ ਰਹਿੰਦੀ ਆ, ਤੂੰ ਆਵੇਂ, ਫਿਰ ਤੂੰ ਕੰਮ ਕਰਕੇ ਫਿਰ ਤੂੰ ਜਾਣਾ, ਫਿਰ ਜਾ ਕੇ ਮੈਂ ਕਿਤੇ ਬਹਿਣਾ ਖਲੋਣਾ, ਹਨਾ, ਤੇ ਲੰਮੇ ਲੁੰਮੇ ਪੈਣਾ ਹੁੰਦਾ ਘੜੀ। ਮੈਂ ਦਵਾਈਆਂ ਦਵੂਈਆਂ ਖਾਂਦੀ, ਮੇਰੇ ਤੇ ਪੀੜਾਂ ਦੇ ਕਰਕੇ, ਤੇ ਮੈਂ ਫਿਰ ਕਰ ਕੁਰ ਕੇ ਤੇ ਲੰਮੀ ਘੜੀ ਪੈ ਲੈਂਦੀ। ਤੇ ਹੁਣ ਤੂੰ ਕਿੱਡੇ ਦਿਨ ਆਉਂਦੀ, ਫਿਰ ਮੇਰਾ ਔਖਾ ਹੋ ਜਾਂਦਾ।
ਚਲੋ ਕੋਈ ਨਹੀਂ, ਫਿਰ ਮੈਂ ਕਰ ਲੂੰਗੀ ਸਲਾਹ, ਫਿਰ ਦੱਸ ਦੂੰਗੀ ਤੁਹਾਨੂੰ।
ਆ ਜਾਂ ਫਿਰ ਸਵਖਤੇ ਆ ਜਾ ਕਰੀ, ਵੇਖ ਲਈ ਸਵਖਤੇ ਆ ਕੇ ਵੇਖ ਲਈ।
ਹਾਂ। ਠੀਕ ਆ।
ਜਵਾਬ ਤੇ ਮੈਂ ਦੇ ਬੈਠੀ ਆ ਚਵਾਰੀ ਨੂੰ, ਹੈਂ, ਤੇ ਉਹਦਾ ਮੂੰਹ ਹੀ ਉੱਤਰ ਗਿਆ। ਤੇ ਗਰੀਬ ਵੀ ਚਵਾਰਾ ਕੀ ਕਰੇ ਹਨਾ, ਉਹ ਚਾਚੀ ਨੇ ਤੇ ਲੜਾਈ ਰੱਖਣੀ ਆ। ਤੇ ਮੈਨੂੰ ਤਰਸ ਵੀ ਬੜਾ ਆਉਣ ਡਿਆ ਚਵਾਰੀ ਨੂੰ, ਮੈਂ ਕਹਿ ਤੇ ਦਿੱਤਾ ਵਾ। ਹੁਣ ਪਤਾ ਨਹੀਂ ਹੁਣ ਉਹਦੀ ਕੀ ਸਲਾਹ ਬਣਨੀ ਹਨਾ। ਅਗਲੀ ਨੇ ਹਰੇ ਕਿੰਨਾ ਕੁ ਆਪਣਾ ਸੋਚਿਆ ਹੋਣਾ ਵਾ ਵੀ ਮੈਂ ਆਹ ਕਰਨਾ ਈ ਓ, ਪੈਸੇ ਮਿਲਣਗੇ ਤੇ ਮੈਂ ਆਹ ਕਰਨਾ। ਕੀ ਕਰਾਂ ਮੈਂ ਵੀ ਹੁਣ, ਮੈਂ ਸਿਰ ਨੂੰ ਪੀੜ ਕੱਲ੍ਹ ਇੰਨੀ ਹੋਈ ਤੇ ਮੈਂ ਮੁੜ ਕੇ ਦੋਹਰੇ ਦਵਾਈ ਲੈ ਕੇ ਆਈ। ਹੁਣ ਮੈਂ ਕੀ ਕਰਾਂ ਇਹਨੂੰ, ਹੈਂ? ਕਿੱਡੇ ਦਿਨ ਤੇ ਆਉਂਦੀ ਆ ਤੇ ਮੁੜ ਕੇ ਉਹ ਲੈ ਜਾਂਦੀ ਆ। ਚੱਲ ਅੱਛਾ, ਵੇਖੀ ਜਾਊਗੀ, ਕੀ ਕਰਨਾ ਫਿਰ।
ਮੇਰਾ ਤਾਂ ਰਹਿ ਗਿਆ ਜੀ ਇਹੋ ਹੀ ਪੰਪ, ਬਾਕੀ ਕੱਲ੍ਹ ਨੂੰ ਕਰ ਲਾਂਗੇ ਸਪਰੇਅ। ਧੁੱਪ ਬੜੀ ਚੜ੍ਹ ਗਈ ਆ।
ਉਹ ਨਾ ਗੁਰਵਰ ਦੇ ਪਾਪਾ ਉੱਥੇ ਸਾਹਮਣੇ ਹੀ ਆ। ਪਹਿਲਾਂ ਮੈਂ ਉੱਥੇ ਗੱਲ ਕਰਕੇ ਨਾ ਫੇਰ ਹੀ ਆਂਟੀ ਵੱਲ ਜਾਂਦੀ ਆ ਵੀ ਮੈਂ ਕੀ ਕਰਾਂ ਹੁਣ, ਉਹਨਾਂ ਨੇ ਤੇ ਮੈਨੂੰ ਇਦਾਂ ਕਹਿ ਦਿੱਤਾ ਵਾ।
ਹੈਂ, ਗੋਪੀ ਤੁਰੀ ਆਉਣ ਡਈ ਆ। ਇਹਨੇ ਕੰਮ ਛੇਤੀ ਨਿਬੇੜ ਲਿਆ ਈ ਆਪਣਾ, ਤੇ ਮੇਰਾ ਵੀ ਇਹੀ ਪੰਪ ਰਹਿ ਗਿਆ ਵਾ। ਇਹ ਫਿਰ ਛੇਤੀ ਛੇਤੀ ਨਿਬੇੜ ਕੇ ਆ ਗਈ ਹੋਣੀ ਨਾ, ਇਹਨੂੰ ਪਤਾ ਹੋਵੇ ਸਰਦਾਰਨੀ ਦਾ ਕੰਮ ਵੀ ਕਰਨਾ ਵਾ। ਕੱਲ੍ਹ ਹੀ ਸਰਦਾਰਨੀ ਬੋਲਦੀ ਸੀ ਨਾ ਵੀ ਸਿਆਣੀ ਐ ਇਸ ਗੱਲੋਂ ਤੇ ਮਿਲਾ ਉੱਥੇ ਵਿਚਾਰੀ ਮਿਹਨਤ ਕਰਕੇ ਆਪਣਾ ਕਰਕੇ ਆ ਗਈ ਆ, ਹੁਣ ਇੱਥੇ ਕਰੂਗੀ। ਮੈਂ ਵੀ ਆ ਪੰਪ ਲਾ ਕੇ ਤੇ ਨਿਬੇੜਾਂ ਕੰਮ ਫਿਰ। ਹਾਂ, ਨਿਬੇੜਾਂ ਹੀ ਕੰਮ।
ਹਾਂ, ਨਿਬੜ ਗਿਆ ਉੱਧਰ ਤੇ।
ਬੜੀ ਛੇਤੀ ਕੰਮ ਨਿਬੇੜਿਆ ਤੂੰ, ਹੈਂ?
ਆਹ ਫਿਰ ਮੈਂ ਜਲਦੀ ਜਲਦੀ ਕਰ ਲਿਆ ਸੀਗਾ ਤੇ ਮੈਂ ਕਿਹਾ ਮੈਂ ਇੱਧਰ ਵੀ ਆਉਣਾ ਵਾ।
ਚੱਲ ਕਰ ਲਾ ਫਿਰ ਸਰਦਾਰਨੀ ਦਾ ਕੰਮ ਕਰ ਲਾ।
ਆਹੋ, ਉਹ ਤੇ ਲੱਗੀ ਆ ਮੈਂ ਕਰਨ। ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਕੀ ਗੱਲ ਕਰਨੀ?
ਉਹ ਭੈਣ ਜੀ ਕਹਿਣ ਡਏ ਵਾ ਵੀ ਤੂੰ ਨਾ ਇੱਕ ਪਾਸਾ ਹੀ ਕਰ ਲਾ, ਜਾਂ ਤੇ ਇਹਨਾਂ ਦਾ ਕੰਮ ਕਰ ਲਿਆ ਕਰ ਤੇ ਜਾਂ ਫਿਰ ਉਹ ਸਾਡਾ ਕਰ ਜਿਆ ਕਰ।
ਕਿਉਂ, ਉਹਨਾਂ ਨੂੰ ਕੀ ਹੋਇਆ?
ਕਹਿੰਦੇ ਕੱਲ ਤੂੰ ਉੱਧਰ ਚਲੇ ਗਈ, ਫਿਰ ਲੜਾਈ ਹੋ ਗਈ ਕਹਿੰਦੇ ਸਾਡੀ ਆਪਸ 'ਚ, ਇਦਾਂ ਕਹਿੰਦੇ ਫਿਰ ਚੰਗਾ ਨਹੀਂ ਲੱਗਦਾ।
ਅੱਛਾ।
ਹਾਂ।
ਉਹ ਕਹਿੰਦੇ ਵੀ ਨਹੀਂ, ਮਤਲਬ ਤੂੰ ਇੱਕ ਪਾਸੇ ਕਰਨਾ ਕੰਮ।
ਆਹੋ, ਕਹਿੰਦੇ ਇੱਕ ਪਾਸੇ ਜਾਂ ਸਾਡਾ ਕਰ ਲਿਆ ਕਰ ਜਾਂ ਉੱਧਰ ਕਰ ਲਿਆ ਕਰ। ਤੇ ਫਿਰ ਮੈਂ ਹੁਣ ਕਿੱਦਾਂ ਕਰਾਂ?
ਇਦਾਂ ਕਰ ਫਿਰ, ਇਹਨਾਂ ਸਰਦਾਰਾਂ, ਆਪਣੇ ਸਰਦਾਰਾਂ ਦਾ ਇੱਧਰ ਹੀ ਕਰ ਲਾ ਵੀ ਕੰਮ।
ਪਰ ਇਹ ਤੇ 1000 ਰੁਪਈਆ ਹੀ ਦੇਣ ਡਿਆ, ਉੱਧਰੋਂ 4000 ਰੁਪਈਆ ਮਿਲਣ ਡਿਆ।
ਚੱਲ ਕੋਈ ਨਹੀਂ, ਪੈਸੇ ਭਾਵੇਂ ਘੱਟ ਆ, ਆਪੇ ਹੌਲੀ ਹੌਲੀ ਵਧਾ ਦੇਣਗੇ ਕੰਮ ਵੇਖ, ਜਦੋਂ ਕੰਮ ਸਾਰਾ ਕਰਨਾ ਤਾਂ ਉਹਨਾਂ ਵਧਾ ਹੀ ਦੇਣੇ ਆ ਪੈਸੇ। ਉਹ ਲਾਡੀ ਸਰਦਾਰ ਵੀ ਕਿਹੜਾ ਵਾ, ਮੈਨੂੰ ਵੀ ਚੁੱਕਣਾ ਸਰਦਾਰਾਂ ਦੇ ਖਿਲਾਫ ਦਿੰਦਾ ਹੀ ਰਹਿੰਦਾ ਵਾ, ਤੇ ਤੈਨੂੰ ਵੀ ਉਹਨਾਂ ਚੁੱਕਣਾ ਦੇਈ ਜਾਣੀ।
ਆਹੋ, ਇਹ ਤੇ ਹੈ ਹੀ ਆ।
ਹੈਂ?
ਹੁਣ ਇਹ ਆ ਕਿ ਤੁਹਾਨੂੰ ਇੱਧਰੋਂ 10,000 ਮਿਲਣ ਡਿਆ, ਜੇ ਇਹਨਾਂ ਨੂੰ ਮੈਂ ਜਵਾਬ ਦੇ ਦਿੱਤਾ ਤੇ ਉਹ ਨਾ ਤੁਹਾਨੂੰ ਵੀ ਹਟਾ ਲੈਣਾ।
ਨਹੀਂ ਹਟਾਉਂਦੇ ਤਾਂ ਨਹੀਂ, ਚਲੋ ਸਰਦਾਰ ਬੜੇ ਚੰਗੇ ਆ ਹੁਣ ਤੇ, ਬਹੁਤ ਸਰਦਾਰਨੀ ਬੜੀ ਚੰਗੀ ਆ। ਹੁਣ ਮੈਨੂੰ ਵੀ ਤਾਂ ਇੰਨਾ ਚਿਰ ਹੋ ਗਿਆ ਹੁਣ ਸਰਦਾਰਾਂ ਦੇ ਕੰਮ ਕਰਦੇ ਆ, ਭੇਤ ਪਾ ਹੀ ਲਈਦਾ ਵਾ, ਚੰਗੇ ਆ ਸਰਦਾਰ, ਸਰਦਾਰ ਤੇ ਬਹੁਤਾ ਹੀ ਚੰਗਾ ਵਾ ਨਾ।
ਤੇ ਸਰਦਾਰਨੀ ਵੀ ਮਾੜੀ ਨਹੀਂ ਹੈਗੀ, ਉਹ ਮੂੰਹ ਦੀ ਬੜਬੋਲੀ ਆ ਥੋੜ੍ਹੀ ਜਿਹੀ ਬਸ, ਉਹ ਦਿਲ 'ਚ ਕੁਛ ਨਹੀਂ ਹੈਗਾ। ਉਹ ਘੜੀ ਕੁ ਬੋਲਦੀ ਆ, ਮੁੜ ਕੇ ਉਦਾਂ ਦੀ ਹੋ ਜਾਂਦੀ।
ਹੂੰ, ਚਲੋ ਫਿਰ ਮੈਂ ਇਦਾਂ ਹੀ ਕਰਦੀ, ਫਿਰ ਇਹਨਾਂ ਨੂੰ ਪੁੱਛ ਲੈਂਦੀ ਆ।
ਆਹੋ।
ਜੇ ਇਹ ਮੈਨੂੰ ਰੱਖ ਲੈਣ ਕੰਮ ਤੇ, ਤੇ ਫਿਰ ਮੈਂ ਉੱਧਰੋਂ ਜਵਾਬ ਦੇ ਦੂੰਗੀ ਨਾ।
ਆਹ ਹੁਣ ਉਹ ਲਾਡੀ ਸਰਦਾਰ ਵੀ ਕੱਲ੍ਹ ਮੈਨੂੰ ਕਹਿਣ ਡਿਆ ਸੀ ਨਾ ਵੀ ਤੂੰ 10 ਦਿਨ, ਮੈਂ ਤੈਨੂੰ 15,000 ਦਿੰਦਾ। ਉਹ ਤਾਂ ਪੈਸੇ ਦਾ ਲਾਲਚ ਦਾ ਪਤਾ ਨਹੀਂ ਉਹਨੇ ਮੁੜ ਕੇ 10 ਵੀ ਦੇਣਾ ਕਿ ਨਹੀਂ ਦੇਣਾ। ਆਪ ਇੱਕ ਥਾਂ ਪੁੱਟੇ ਗਏ ਤੇ ਫਿਰ ਅਗਾੜੀ ਗੱਲ ਨਹੀਂ ਨਾ ਬਣਦੀ।
ਹੂੰ। ਹਾਂ।
ਤੇ ਜ਼ਬਾਨ ਵੀ ਕੋਈ ਚੀਜ਼ ਹੁੰਦੀ ਹੈ, ਜਿੱਥੇ ਹੁਣ ਜ਼ਬਾਨ ਕੀਤੀ ਹੈ ਭਾਵੇਂ 1000 ਪੈਸੇ ਭਾਵੇਂ ਘੱਟ ਹੀ ਮਿਲਦੇ ਆ, ਕੰਮ ਤੇ ਉੱਥੇ ਹੀ ਕਰਨਾ ਵਾ ਨਾ।
ਹਾਂ, ਇਹ ਤਾਂ ਹੈ ਹੀ ਆ।
ਹੈਂ।
ਚਲੋ ਕੋਈ ਨਹੀਂ, ਫਿਰ ਮੈਂ ਪੁੱਛ ਲੈਂਦੀ ਇਹਨਾਂ ਨੂੰ, ਪੁੱਛ ਲੈਂਦੀ ਹਾਂ।
ਆਹ ਕਿਉਂਕਿ ਉਹਨਾਂ ਦਾ ਹਿਸਾਬ ਤਾਂ ਹੋਰ ਖਰਾਬ ਆ। ਸਰਦਾਰਨੀ ਬਾਰੇ ਤਾਂ ਮੈਨੂੰ ਪਤਾ ਨਹੀਂ, ਸਰਦਾਰਨੀ ਬਾਰੇ ਤੂੰ ਦੱਸ ਸਕਦੀ ਨਾ ਕਿੱਦਾਂ ਦੀ।
ਨਹੀਂ, ਅਜੇ ਤੱਕ ਤੇ ਚੰਗੇ ਹੀ ਆ।
ਹਾਂ।
ਹਾਂ, ਤੇ ਪਰ ਇਹ ਆ ਕਿ ਫਿਰ ਹੁਣ ਇਦਾਂ ਕਹਿ ਦਿੱਤਾ ਵੀ ਫਿਰ ਇੱਕ ਥਾਂ ਤੇ ਕੰਮ ਕਰਨਾ ਹੀ ਪੈਣਾ ਵਾ।
ਤੇ ਫਿਰ ਗੁੱਸੇ ਨਾਲ ਕਿਹਾ ਤੈਨੂੰ?
ਨਹੀਂ, ਗੁੱਸੇ ਨਾਲ ਵੀ ਨਹੀਂ ਬਹੁਤਾ ਕਿਹਾ, ਉਦਾਂ ਕਿਹਾ ਵੀ ਤੂੰ ਇੱਕ ਥਾਂ ਵੇਖ ਲਾ।
ਅੱਛਾ।
ਆਹੋ, ਤੇ ਦੋਨਾਂ ਥਾਈਂ ਨਹੀਂ ਸਰਨਾ ਹੈਗਾ।
ਮਤਲਬ ਉਹ ਚਾਹੁੰਦੀ ਨਹੀਂ ਨਾ ਹੋਣੀ ਵੀ ਇੱਧਰ ਕੰਮ ਕਰੇ, ਇੱਕੇ ਥਾਂ ਕੰਮ ਕਰੇ।
ਹਾਂ, ਇੱਕੇ ਥਾਂ ਹੀ ਆ।
ਹੂੰ। ਚੱਲ ਆਹ ਕਰ ਲਾ ਸਰਦਾਰਨੀ ਨਾਲ ਗੱਲ, ਸਰਦਾਰਨੀ ਨੇ ਵਾਧੂ ਪੈਸੇ ਦੇਣੇ ਤੈਨੂੰ।
ਚਲੋ ਠੀਕ ਆ, ਫਿਰ ਮੈਂ ਪੁੱਛ ਕੇ ਤੇ ਵੇਖ ਲੈਂਦੀ ਹਾਂ। ਹਾਂ, ਚਲੋ ਠੀਕ ਆ।
ਹਾਂ ਠੀਕ। ਲੈ ਵੀ ਕਿੱਦਾਂ ਦੇ ਲੋਕ ਆ ਦੱਸ, ਜੇ ਗਰੀਬ ਬੰਦਾ ਦੋਹੀਂ ਥਾਈਂ ਕੰਮ ਕਰ ਲੇ ਤੇ ਵੱਧ ਪੈਸੇ ਕਮਾ ਲੂ। ਪਰ ਵੱਡੇ ਲੋਕ ਵੀ ਜਿਹੜੇ ਕਹਿੰਦੇ ਆ ਨਾ ਵੀ ਇਹਨੂੰ ਗਰੀਬ ਬੰਦੇ ਨੂੰ ਜਿੱਥੇ ਹੈਗਾ ਉੱਥੇ ਹੀ ਰੱਖਣਾ ਵਾ, ਜੇ ਸਾਡੇ ਆਉਂਦਾ ਤੇ ਹੋਰ ਕਿਤੇ ਕੰਮ ਕਰਕੇ ਜਾਏ ਹੀ ਨਾ ਕਿਤੇ ਕਰ। ਪਰ ਨਹੀਂ, ਕਮਾਲ ਹੋ ਗਈ। ਚਲੋ ਸੋ ਵਧੀਆ ਵਾ, ਇੱਥੇ ਸਰਦਾਰਾਂ ਦੇ ਇਕੱਠੇ ਆ ਗਏ ਤੇ ਇਕੱਠੇ ਚਲੇ ਗਏ।
ਪਤਾ ਨਹੀਂ ਆਂਟੀ ਘਰ ਹੈਗੇ ਕਿ ਨਹੀਂ ਹੈਗੇ। ਲੈ, ਉਹ ਆਉਣ ਹੀ ਡਿਆ ਵਾ। ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ। ਆ ਗਈ ਗੋਪੀ?
ਹਾਂਜੀ, ਆ ਗਈ।
ਚੱਲ ਚੰਗਾ ਹੋ ਗਿਆ, ਹੋ ਗਿਆ ਕੰਮ ਉੱਧਰ ਦਾ ਨਿਬੜ ਗਿਆ ਸਾਰਾ?
ਹਾਂ, ਉਧਰ ਦਾ ਨਿਬੜ ਗਿਆ ਵਾ ਤੇ ਮੈਂ ਹੁਣ ਤੁਹਾਡਾ ਵੀ ਕਰ ਦੇਵਾਂ।
ਅੱਛਾ, ਚੱਲ ਕੋਈ ਨਹੀਂ, ਮੈਂ ਤਾਂ ਉਡੀਕਣ ਡਈ ਸੀ ਤੈਨੂੰ ਬਾਊ।
ਅੱਛਾ।
ਅੱਜ ਤਾਂ ਨਹੀਂ ਕਿਤੇ ਕੋਹ ਨੇ ਆਖਿਆ, ਅੱਜ ਪੈ ਗਈ ਠੰਡ ਉਹਦੇ ਫਿਰ?
ਨਹੀਂ ਆਖਿਓ, ਉਹ ਕਹਿੰਦੇ ਆ ਵੀ ਇੱਕੋ ਪਾਸੇ ਦਾ ਕਰ ਲਾ, ਜਾਂ ਇੱਧਰ ਦਾ ਕਰ ਲਾ ਤੇ ਜਾਂ ਉੱਧਰ ਦਾ ਕਰ ਲਾ।
ਇੱਕੋ ਪਾਸੇ ਦਾ?
ਆਹੋ।
ਕਿਉਂ?
ਕਹਿੰਦੇ ਫਿਰ ਏਦਾਂ ਸਾਡੀ ਵੀ ਲੜਾਈ ਹੁੰਦੀ ਆ।
ਤੇ ਲੜਾਈ ਨੂੰ ਤੇ ਪੁੱਤ ਉਹ ਆਵਾਜ਼ਾਂ ਮਾਰਦੀ ਆ, ਅਸੀਂ ਥੋੜਾ ਲੜਾਈ ਕਰਨ ਜਾਂਦੇ ਆ।
ਆਹੋ, ਇਹੀ ਆ ਤੇ ਹੁਣ ਫਿਰ।
ਉਦਣ ਵੀ ਤੇਰੇ ਸਾਹਮਣੇ ਮੈਂ ਬੂਹੇ ਚੋਂ ਹੀ ਮੁੜ ਆਈ ਹਾਂ ਤੇਰੇ ਨਾਲ ਗੱਲ ਕਰਕੇ, ਤੇ ਅੱਜ ਵੀ ਉਹ ਤੇਰੇ ਮਗਰ ਆਣ ਕੇ ਇੱਥੇ ਕਿੰਨੀਆਂ ਗੱਲਾਂ ਕਰ ਗਈ ਆ।
ਹਾਂਜੀ।
ਆਪਾਂ ਤੇ ਲੜਨ ਜਾਂਦੇ ਨਹੀਂ, ਉਹੀ ਲੜਾਈ ਕਰਦੀ ਸਾਡੇ ਨਾਲ।
ਹਾਂ, ਕਹਿੰਦੇ ਤੂੰ ਫਿਰ ਸਾਡੇ ਦੋਵਾਂ ਘਰਾਂ 'ਚ ਲੜਾਈ ਪਵਾ ਦਿੰਦੀ ਆ, ਤੇ ਫਿਰ ਹੁਣ ਅਸੀਂ ਤੇ ਕੰਮ ਕਰਕੇ ਹੀ ਖਾਣਾ ਵਾ ਨਾ।
ਅੱਛਾ।
ਤੇ ਮੈਨੂੰ ਤੇ ਇਹ ਸੀਗਾ ਚੱਲ ਉਧਰੋਂ 4000 ਮਿਲੀ ਜਾਂਦਾ, ਤੁਹਾਡੇ ਵੱਲੋਂ ਵੀ 1000 ਮਿਲੀ ਜਾਊਗਾ, ਸਾਡਾ ਕੁਛ ਬਣ ਜਾਊਗਾ।
ਤੇ ਠੀਕ ਹੈ, ਇਹ ਤੇ ਗੱਲ ਸਹੀ ਆ ਵੀ ਮਿਹਨਤ ਦਾ ਕੋਈ ਡਰ ਨਹੀਂ ਆ, ਨਾ ਕੋਈ ਅਲਾਮਾ ਹੀ ਆ।
ਹਾਂ। ਹਾਂਜੀ।
ਤੇ ਚੱਲ ਅੱਛਾ, ਤੇਰੇ ਪੈਸੇ ਬਣਦੇ ਸੀਗੇ, ਸਾਡੇ ਘਰ ਦਾ ਉਹਨੂੰ ਕੀ ਦੁੱਖ ਸੀਗਾ?
ਹਾਂਜੀ।
ਏਦਾਂ ਹੀ ਤੂੰ ਆ ਜਾਇਆ ਕਰਨਾ ਸੀਗਾ।
ਆਹੋ, ਉਹੀ ਨਾ, ਕੱਲ ਫਿਰ ਮੈਂ ਪਹਿਲਾਂ ਆ ਗਈ ਤੇ ਮੈਂ ਕਿਹਾ ਚੱਲ ਇੱਧਰ ਕਰ ਜਾਂਦੀ ਆ, ਤੇ ਬਸ ਇਸੇ ਗੱਲ ਦਾ ਉਹਨਾਂ ਨੇ ਗੁੱਸਾ ਕਰ ਲਿਆ ਵਾ।
ਹੁਣ ਉਹ ਤੈਨੂੰ ਹਟਾਉਣਾ ਚਾਹੁੰਦੀ ਆ ਕਿ ਤੈਨੂੰ ਲਾਉਣਾ ਚਾਹੁੰਦੀ ਆ, ਕੀ ਮੈਨੂੰ ਗੱਲ ਦੀ ਸਮਝ ਨਹੀਂ ਲੱਗੀ।
ਕਹਿੰਦੇ ਕਿ ਤੂੰ ਵੇਖ ਲਾ, ਤੂੰ ਉੱਧਰ ਕਰਨਾ ਤੇ ਫਿਰ ਉੱਧਰ ਕਰ ਲੈ, ਫਿਰ ਸਾਡਾ ਰਹਿਣ ਦਿਆ ਕਰ, ਜੇ ਸਾਡਾ ਕਰਨਾ ਤੇ ਫਿਰ ਉੱਧਰ ਰਹਿਣ ਦਿਆ ਕਰ।
ਅੱਛਾ, ਵੀ ਇੱਕੋ ਥਾਂ ਹੀ ਤੂੰ ਕੰਮ ਕਰਨਾ ਵਾ, ਵੀ ਜਾਂ ਸਾਡਾ ਕਰ ਲਵੇ ਜਾਂ ਉਹਨਾਂ ਦਾ ਕਰ ਲਾ, ਇੱਕੋ ਗੱਲ ਕਰਦੀ ਆ।
ਹਾਂਜੀ, ਇੱਕੋ ਹੀ ਥਾਂ ਹੀ। ਹਾਂਜੀ। ਹਾਂਜੀ, ਇਦਾਂ ਹੀ।
ਤੇ ਫਿਰ ਤੇਰਾ ਕੀ ਮਨ ਵਾ ਹੁਣ?
ਮੇਰਾ ਤਾਂ ਹੁਣ ਕੋਈ ਮਨ ਨਹੀਂ ਹੈਗਾ ਤੇ ਮੈਂ ਇਹਨੂੰ ਗੁਰਵਰ ਦੇ ਪਾਪਾ ਨੂੰ ਪੁੱਛਿਆ ਸੀਗਾ।
ਪੁੱਛ ਲਿਆ ਮਹਿੰਗੇ ਨੂੰ ਤੂੰ?
ਉਹ ਕਹਿੰਦੇ ਜਿੱਦਾਂ ਆਂਟੀ ਕਹਿਣਗੇ ਫਿਰ ਉਦਾਂ ਹੀ ਕਰ ਲਈ।
ਅੱਛਾ, ਇਦਾਂ ਕਹਿੰਦਾ ਸੀਗਾ?
ਹਾਂਜੀ।
ਤੇ ਫਿਰ ਮੇਰੀ ਗੱਲ ਸੁਣ, ਫਿਰ ਤੂੰ ਇੱਕ ਪਾਸਾ ਹੀ ਕਰ ਲਾ। ਜਦੋਂ ਮਹਿੰਗਾ ਇੱਥੇ ਕੰਮ ਕਰਨ ਡਿਆ, ਫਿਰ ਤੂੰ ਵੀ ਇੱਥੇ ਕੰਮ ਕਰੀ ਜਾ।
ਹਾਂਜੀ।
ਤੂੰ ਉਧਰ ਕਰੇ, ਮਹਿੰਗਾ ਇੱਧਰ ਕੰਮ ਕਰੂ। ਮੈਨੂੰ ਕਿਤੇ ਕੋਈ ਹੋਰ ਟੱਕਰ ਗਈ, ਮੈਂ ਹੋਰ ਲਾ ਲਈ, ਤੇ ਮੇਰੇ ਵਾਸਤੇ ਵੀ ਚੰਗੀ ਗੱਲ ਨਹੀਂ ਆ।
ਹਾਂਜੀ।
ਤੇ ਤੁਹਾਨੂੰ ਵੀ ਲੋਕਾਂ ਨੇ ਕਹਿਣਾ ਵੀ ਇੱਕ ਜਣਾ ਉਧਰ ਕੰਮ ਕਰਦਾ ਤੇ ਇੱਕ ਉਧਰ ਕਰਦਾ ਵਾ, ਤੇ ਕਿਸੇ ਨੂੰ ਵੀ ਨਾ ਗੱਲਾਂ ਦਾ ਮੌਕਾ ਮਿਲੇ।
ਹਾਂ। ਠੀਕ ਆ।
ਤੇ ਤੂੰ ਇੱਥੇ ਕੰਮ ਕਰ, ਉੱਥੋਂ ਤੂੰ 4000 ਲੈਨੀ ਆ, ਮੈਂ ਤੈਨੂੰ ਹੋਰ ਵੱਧ ਦਊਂਗੀ, 5000 ਦੇ ਦੂੰਗੀ। ਹੋਰ ਦੱਸ ਕੀ ਆਨੀ ਆ? ਸਾਡੇ ਨਾਲੋਂ ਉਹਨਾਂ ਦਾ ਕੰਮ ਜ਼ਿਆਦਾ ਵਾ, ਸਾਡੇ ਦੋਵਾਂ ਜਾਣਿਆਂ ਦਾ ਕਿੰਨਾ ਕੰਮ ਆ ਕਿਤੇ।
ਹਾਂਜੀ, ਇਹ ਤਾਂ ਹੈ ਹੀ ਆ।
ਤੇ ਫੇਰ ਵੀ ਇੱਕ ਦਿਨ ਪੋਚੇ ਲਾ ਲਿਆ ਕਰੀ ਕੋਠੇ ਤੇ, ਇੱਕ ਦਿਨ ਰਹਿਣ ਦਿਆ ਕਰੀ। ਮੈਂ ਤੇਰੇ ਕੋਲ ਵੀ ਨਹੀਂ ਰੋਜ਼ ਲਵਾਉਂਦੀ। ਤੇ ਹੇਠੋਂ ਚੱਲ ਸਫਾਈ ਚੰਗੀ ਕਰ ਦਿਆ ਕਰ, ਭਾਂਡੇ ਮਾਂਜ ਤੇ ਕੱਪੜੇ ਧੋ ਤੇ ਜਿੰਨਾ ਕੰਮ ਲੋ ਸਾਰਾ ਕਰ ਦਿਆ ਕਰ। ਮੈਂ ਫਿਰ ਤੈਨੂੰ 5000 ਰੁਪਇਆ ਦੇ ਦੂੰ, ਠੀਕ ਵਾ?
ਹਾਂ, ਠੀਕ ਆ, ਚਲੋ।
ਫੇਰ ਤੂੰ ਇੱਕ ਪਾਸਾ ਕਰ ਲਾ, ਫਿਰ ਤੂੰ ਇੱਧਰ ਹੀ ਕਰ, ਉਧਰ ਰਹਿਣ ਦੇ।
ਹਾਂਜੀ। ਹਾਂ, ਠੀਕ ਆ, ਫਿਰ ਕੱਲ੍ਹ ਤੋਂ ਨਾ ਫਿਰ ਮੈਂ ਇੱਧਰ ਹੀ ਆ ਜਾਇਆ ਕਰੂੰਗੀ।
ਹਾਂ, ਤੇ ਪਰ ਮੇਰਾ ਨਾਂ ਨਹੀਂ ਲੈਣਾ ਵੀ ਆਂਟੀ ਕਹਿੰਦੀ ਇੱਕ ਪਾਸਾ ਕਰ ਲਾ। ਤੂੰ ਆਖੀ ਮੈਂ ਆਪਣੇ ਘਰ ਵਾਲੇ ਨੂੰ ਪੁੱਛਿਆ ਸੀ, ਉਹ ਕਹਿੰਦਾ ਵਾ ਵੀ ਫਿਰ ਜਿੱਥੇ ਮੈਂ ਲੱਗਾ ਵਾਂ ਤੇ ਉੱਥੇ ਤੂੰ ਕੰਮ ਕਰ।
ਠੀਕ ਆ, ਫਿਰ ਮੈਂ ਇੱਦਾਂ ਹੀ ਕਹੂੰਗੀ।
ਠੀਕ ਵਾ? ਜੋਤੀ ਉਹਦੇ ਰਿੰਪੀ ਦੇ ਤੇ ਮੱਥੇ ਤੇ ਅੱਖਾਂ ਹੋ ਗਈਆਂ ਵਾ, ਤੇ ਹੱਦ ਹੋ ਗਈ ਉਹਦੇ ਵਾਲੀ। ਤੇ ਜੇ ਏਦਾਂ ਕਹਿੰਦੀ ਯਾਰ ਫਿਰ ਠੀਕ ਆ, ਕਰਦੀ ਫਿਰੇ। ਸਗੋਂ ਆਪ ਤੇ ਆਖੀਦਾ ਚੱਲ ਅੱਛਾ ਤੂੰ ਦੋਵਾਂ ਘਰਾਂ ਦਾ ਕਰ ਲੇਂਗੀ ਤੇ ਕੁਛ ਨਾ ਕੁਛ ਲੈ ਜਾਏਂਗੀ, ਪਰ ਮੈਂ ਤੈਨੂੰ ਕਿਸੇ ਪਾਸਿਓਂ ਭੁੱਖੀ ਨਹੀਂ ਰਹਿਣ ਦਿੰਦੀ। ਤੇਰੇ ਨਿਆਣੇ ਵਾਸਤੇ ਕੱਪੜੇ, ਦੁੱਧ ਸੁੱਖ ਨਾਲ ਚੋਈਦਾ ਵਾ। ਤੂੰ ਜਿਹੜੀ ਚੀਜ਼ ਮੰਗੇਗੀ ਨਾ ਉਹ ਹਾਜ਼ਰ ਵਾ। ਜੇ ਮਹਿੰਗੇ ਨੇ ਕਹਿਤਾ ਨਾ ਵੀ ਜਿੱਦਾਂ ਆਂਟੀ ਕਰੂਗੀ ਕਹੂਗੀ ਉਦਾਂ ਕਰਨਾ, ਜੇ ਮੇਰੇ ਗੱਲ ਸਿਰ ਤੇ ਗੱਲ ਸੁੱਟਤੀ ਤਾਂ ਸਮਝੋ ਸਾਰਾ ਕੁਝ ਠੀਕ ਵਾ।
ਹਾਂਜੀ।
ਤੂੰ ਮੇਰੇ ਤੇ ਕੰਮ ਕਰ ਐਨ ਨਿੱਠ ਕੇ ਤੇ ਆਪਣੀ ਮਰਜ਼ੀ ਨਾਲ, ਠੀਕ ਵਾ?
ਠੀਕ ਆ। ਹਾਂਜੀ। ਠੀਕ ਆ।
ਥੋੜਾ ਕਰ, ਸਹੀਏ ਕਰ, ਸਾਹ ਵੀ ਲੈ ਬੇਸ਼ੱਕ। ਤੇ ਗੁਰਵਰ ਕਿੱਥੇ? ਮੈਨੂੰ ਤਾਂ ਕੱਲ ਵੀ ਪੁੱਛਣ ਦਾ ਚੇਤਾ ਭੁੱਲ ਗਿਆ। ਤੇ ਅੰਕਲ ਤੇਰਾ ਆਂਦਾ ਵੀ ਤੇਰੀ ਮੰਮੀ ਆਈ ਆ।
ਹਾਂ, ਮੰਮੀ ਆਏ ਆ ਤੇ ਫਿਰ ਉਹ ਮੈਂ ਉਹਨਾਂ ਕੋਲ ਛੱਡ ਆਉਂਦੀ ਆ।
ਤੇ ਮੰਮੀ ਆਪਣੀ ਨੂੰ ਵੀ ਨਾਲ ਲੈ ਆਉਂਦੀ, ਫਿਰ ਤੁਰ ਜਾਂਦੀ ਉਹ ਵੀ।
ਫਿਰ ਮੈਂ ਕਿਹਾ ਚੱਲ ਗੁਰੂਵਾਰ ਫਿਰ ਘਰ ਰਹਿ ਲੂਗਾ ਨਾ, ਏਦਾਂ ਫਿਰ ਧੁੱਪੇ ਕੀ ਲਿਆਉਣਾ ਹੁੰਦਾ ਨਾਲ ਹੀ ਹਨਾ।
ਆਹੋ, ਉਹ ਤੇ ਗੱਲ ਹੈ ਹੀ ਆ। ਤੇ ਰਹਿਣਾ ਅਜੇ ਉਹਨੇ?
ਹਾਂ, ਤੇ ਉੱਦਾਂ ਤੇ ਆਹੋ ਰਹਿਣਾ ਵਾ, ਉੱਦਾਂ ਤੇ ਮਜਬੂਰੀ ਨੂੰ ਨਾ ਵੀ ਹੋਏ ਲਿਆਈਦਾ ਹੀ ਉਹਨੂੰ ਨਾਲ।
ਆਹੋ, ਉਹ ਤੇ ਗੱਲ ਸਹੀ ਆ।
ਹੂੰ।
ਚੱਲ ਕੋਈ ਗੱਲ ਨਹੀਂ, ਆ ਜਾ ਤੂੰ, ਧੁੱਪੇ ਹੀ ਗੱਲਾਂ ਕਰੀ ਜਾਂਦੇ, ਕਰ ਤੂੰ ਕੰਮ ਤੇ ਟੈਨਸ਼ਨ ਲੈਣ ਦੀ ਲੋੜ ਨੀ ਗੀ।
ਠੀਕ ਆ ਮੈਂ, ਹਾਂਜੀ।
ਅਸੀਂ ਹੁਣ ਹੈਗੇ ਆ ਨਾ, ਅਸੀਂ ਹੁਣ ਤੁਹਾਡਾ ਸਾਰਾ ਸੋਚਾਂ ਵਿਚਾਰਾਂਗੇ।
ਠੀਕ। ਆਂਟੀ ਨਾ ਕਿੰਨੇ ਚੰਗੇ ਆ, ਕਹਿੰਦੇ 5000 ਤੂੰ ਇੱਥੇ ਹੀ ਲੈ ਲਾ। ਮੈਂ ਤੇ ਕਿਹਾ ਸੀਗਾ ਵੀ ਸਾਡਾ ਕੰਮ ਹੀ ਛੁੱਟ ਜਾਣਾ ਵਾ। ਚੱਲ ਵਧੀਆ ਆ, ਮੈਂ ਇੱਕੇ ਥਾਂ ਹੀ ਕੰਮ ਕਰ ਲਿਆ ਕਰੂੰਗੀ। ਹੁਣ ਕੋਈ ਇਹ ਤਾਂ ਨਾ ਹੋਊਗਾ ਵੀ ਜੇ ਮੈਂ ਇੱਧਰ ਆ ਗਈ ਤਾਂ ਮੈਨੂੰ ਉਹ ਕਹਿਣਗੇ, ਜੇ ਮੈਂ ਉੱਧਰ ਚਲੇ ਗਈ ਮੈਨੂੰ ਇਹ ਕਹਿਣਗੇ। ਚੱਲ ਆਹ ਵਧੀਆ ਆ, ਹੁਣ ਮੈਂ ਸਾਰਾ ਕੰਮ ਇੱਥੇ ਹੀ ਕਰ ਲਿਆ ਕਰਨਾ। ਪੋਚਾ ਤਾਂ ਨਾ ਫਿਰ ਚੱਲਿਆ ਵਾ, ਮੈਂ ਨਾ ਲਾ ਕੇ ਪੋਚਾ ਤੇ ਫਿਰ ਨਾ ਗੁਰਵਰ ਦੇ ਪਾਪਾ ਨੂੰ ਦੱਸਦੀ ਆ ਵੀ ਆਂਟੀ ਕਹਿੰਦੇ ਵੀ ਇੱਥੇ ਹੀ ਕਰ ਲਿਆ ਕਰ ਕੰਮ। ਆਂਟੀ ਫਿਰ ਗਿਆ ਪੋਚਾ ਤੇ ਹੁਣ ਮੈਂ ਚੱਲੀ।
ਲੱਗ ਗਿਆ ਸਾਰੇ ਪੋਚਾ?
ਹਾਂਜੀ, ਸਾਰੇ ਲੱਗ ਗਿਆ।
ਤੇ ਬਹਿ ਜਾ ਹੁਣ ਫਿਰ, ਮੈਂ ਤੈਨੂੰ ਪਾ ਦਾਂ ਚੀਜ਼ ਚੂਜ਼ ਕੋਈ, ਆਟਾ ਚੌਲ ਚਾਲ।
ਨਹੀਂ, ਅੱਜ ਹੈਗੇ ਆ ਤੇ ਜੋ ਜ਼ਰੂਰਤ ਹੋਊਗੀ ਫਿਰ ਲੈ ਜਾਵਾਂਗੇ।
ਚੱਲ ਤਾਂ ਕੀ ਆ, ਹੋਰ ਲੈ ਜਾ, ਉੱਥੇ ਕਿਹੜੇ ਜ਼ਿਆਦਾ ਹੋ ਜਾਣੀ ਚੀਜ਼ ਕੋਈ ਵੀ।
ਕੋਈ ਗੱਲ ਨਹੀਂ, ਫਿਰ ਆਉਂਦੇ ਰਹਿਣਾ ਵਾ।
ਆਹੋ, ਉਹ ਤੇ ਕੋਈ ਗੱਲ ਨਹੀਂ, ਚੱਲ
ਜੇ ਲੋੜ ਹੋਊਗੀ ਫਿਰ ਤੁਹਾਨੂੰ ਦੱਸ ਦਾਂਗੇ।
ਠੀਕ ਠੀਕ ਵਾ।
ਹਾਂਜੀ।
ਤੇ ਹੁਣ ਮਹਿੰਗੇ ਨੂੰ ਦੱਸ ਕੇ ਜਾਵੇਂਗੀ?
ਹਾਂਜੀ, ਦੱਸ ਕੇ ਜਾਣਾ।
ਆ ਚੱਲ ਕੋਈ ਨਹੀਂ, ਚੱਲ ਜਾ। ਟਾਈਮ ਨਾਲ ਆ ਜਾਇਆ ਕਰੀਂ ਚੰਗਾ।
ਠੀਕ ਆ। ਨਹੀਂ।
ਤੇ ਨਿਆਣਾ ਲੈ ਆਇਆ ਕਰੀਂ ਨਾਲ ਹੀ ਜਿੰਨੇ ਦਿਨ ਤੇਰੀ ਮੰਮੀ ਰਹੂਗੀ, ਠੀਕ ਆ? ਜਦੋਂ ਚੱਲ ਜੂਗੀ ਵੀ ਮੁੰਡੇ ਨੂੰ ਨਾਲ ਲੈ ਆਇਆ ਕਰੀਂ ਚੰਗਾ।
ਹਾਂਜੀ, ਉਹਨੂੰ ਤੇ ਲਿਆਉਣਾ ਹੀ ਪੈਣਾ ਵਾ ਕਿਉਂਕਿ ਫਿਰ ਘਰ ਕੋਈ ਨਹੀਂ ਨਾ ਹੁੰਦਾ।
ਇਕੱਲੇ ਨੇ ਮੁਸ਼ਕਲ ਵਾ, ਫਿਰ ਨਿਆਣਾ ਕਿੱਦਾਂ ਰਹੂਗਾ?
ਹਾਂ।
ਇੱਥੇ ਕੋਈ ਨਹੀਂ, ਵਾਧੂ ਚੀਜ਼ਾਂ ਚੂਜ਼ਾਂ ਖਾਣ ਨੂੰ ਲਿਆ ਦਿਆ ਕਰਾਂਗੇ।
ਠੀਕ ਆ।
ਠੀਕ ਆ ਫਿਰ, ਚੰਗਾ।
ਹਾਂਜੀ, ਠੀਕ। ਕਰ ਲਿਆ ਕੰਮ ਤੁਸੀਂ?
ਹਾਂ, ਮੈਂ ਤਾਂ ਕਰ ਲਿਆ, ਬਹਿ ਜਾ। ਕਰ ਰਹੀ ਕੰਮ?
ਹਾਂ, ਕਰ ਆਈ ਆ। ਤੇ ਮੈਂ ਹੁਣ ਨਾ ਚੱਲੀ ਸੀਗੀ, ਮੈਂ ਕਿਹਾ ਦੱਸ ਜਾ।
ਅੱਛਾ, ਚੱਲ ਜਾਣਾ?
ਹਾਂ।
ਹੋਈ ਫਿਰ ਆਂਟੀ ਨਾਲ ਗੱਲ?
ਆਹੋ, ਕੀਤੀ ਆ। ਤੇ ਕਹਿਣ ਡਏ ਸੀਗੇ ਵੀ ਤੂੰ ਇੱਥੇ ਹੀ ਕਰ ਜਾਇਆ ਕਰ ਕੰਮ ਤੇ ਅਸੀਂ ਤੈਨੂੰ 5000 ਦੇ ਦਿਆ ਕਰਾਂਗੇ।
ਅੱਛਾ।
ਹਾਂ।
ਤੈਨੂੰ ਮੈਂ ਕਿਹਾ ਨਹੀਂ ਆਂਟੀ ਦਿਲ ਦੀ ਬੜੀ ਚੰਗੀ ਆ।
ਆਹੋ, ਨਹੀਂ ਉਹ ਤਾਂ ਚੰਗੇ ਆ।
ਹੈਗੇ ਹੈਗੇ, ਬੜਬੋਲੀ ਆ ਪਰ ਦਿਲ ਦੀ ਸਾਫ਼ ਆ।
ਹਾਂ।
ਅੱਛਾ, ਕਹਿੰਦੀ 5000 ਦੇ ਦਿਆ ਕਰੂੰ।
ਹਾਂ, ਕਹਿੰਦੇ 5000 ਦੇ ਦਿਆ ਕਰਾਂਗੇ। ਤੇ ਫਿਰ ਮੈਂ ਉਹਨਾਂ ਨੂੰ ਫਿਰ ਮਨਾ ਕਰ ਦੂੰਗੀ।
ਆਹ, ਦੇ ਦੀਂ ਫਿਰ ਜਵਾਬ ਉਹਨਾਂ ਨੂੰ।
ਹਾਂ, ਫਿਰ ਸਿੱਧਾ ਇੱਧਰ ਹੀ ਆ ਜਾਇਆ ਕਰਾਂਗੇ।
ਆਹ, ਠੀਕ।
ਨਹੀਂ ਤੇ ਫਿਰ ਉੱਦਾਂ ਮੈਂ ਲੰਘ ਜਾਣਾ, ਤੁਸੀਂ ਜਾਂਦੇ ਜਾਂਦੇ ਤੁਸੀਂ ਕਹਿ ਜਿਓ।
ਕਿਹਨਾਂ ਨੂੰ, ਉਹਨਾਂ ਨੂੰ?
ਹਾਂ, ਵੀ ਫਿਰ ਉਹਨੇ ਨਹੀਂ ਆਇਆ ਕਰਨਾ ਤੁਹਾਡੇ।
ਤੇ ਮੈਂ ਫਿਰ ਕਰਦੇ, ਮੈਂ ਖੁੱਲ੍ਹਾ ਹੋਇਆ ਬੂਹਾ ਤੇ ਮੈਂ ਹੋਇਆ ਘਰ ਤੇ ਫਿਰ ਕਹਿ ਦੂੰ ਉਹਨਾਂ ਨੂੰ।
ਹਾਂ, ਕਿਉਂਕਿ ਹੁਣ ਤੇ ਫਿਰ ਉਹਨਾਂ ਬੰਦ ਕਰ ਲਿਆ ਹੋਣਾ ਬੂਹਾ।
ਆਹੋ, ਕਿਉਂਕਿ ਏਸੀ ਥੱਲੇ ਤੇ ਨਿਕਲਦੇ ਨਹੀਂ ਵੱਡੇ ਸਰਦਾਰ।
ਹਾਂ। ਤੇ ਇੱਕ ਨਾ ਬਾਲਣ ਲੈ ਕੇ ਜਾਣਾ ਜੇ।
ਤੂੰ ਖੜਨਾ?
ਹਾਂ, ਫਿਰ ਮੈਨੂੰ ਲੈ ਜਾਣਾ ਪੈਣਾ, ਬਾਲਣ ਹੈ ਨਹੀਂ ਆ।
ਤੂੰ ਏਦਾਂ ਕਰ, ਤੂੰ ਸਿੱਧੀ ਘਰ ਜਾ। ਨਿਆਣਾ ਇਕੱਲਾ ਘਰ ਤੇਰੀ ਮੰਮੀ ਕੋਲ ਹੈਂ, ਤੇ ਮੇਰੇ ਹਿਸਾਬ ਨਾਲ ਉਹਨੇ ਵੀ ਤੇਰੀ ਮੰਮੀ ਚੱਲ ਜਾਣਾ ਕਹਿਣ ਡਈ ਸੀ।
ਆਹ, ਕਹਿਣ ਤੇ ਡਿਆ ਸੀ ਚੱਲ ਜਾਣਾ ਵਾ।
ਆਹ, ਤੇ ਬਾਲਣ ਮੈਂ ਚੁੱਕ ਲਿਆਉਂਗਾ।
ਠੀਕ ਆ।
ਹੈਂ?
ਹਾਂ, ਚੱਲ ਏਦਾਂ ਕਰ ਲਿਓ ਫਿਰ।
ਆਉਂਦਾ ਮੈਂ ਲਿਆਉਂਗਾ।
ਹਾਂ।
ਤੇ ਤੂੰ ਜਾ ਫਿਰ ਟਾਈਮ ਨਾਲ।
ਆਹ, ਫਿਰ ਮੈਂ ਚੱਲਦੀ।
ਇੱਕ ਨਾ ਹੱਥ ਡੰਡਾ ਫੜ ਲਈਂ ਨਾ, ਕੁੱਤਾ ਵੱਛਾ ਕੋਈ ਮੇਰੇ ਪੁੱਤ ਫਿਰ ਨਾ ਵਾਰਾ ਜੇ।
ਆਹ ਨਹੀਂ, ਉਹ ਫਿਰ ਰਸਤੇ 'ਚੋਂ ਵੇਖ ਲੂੰਗੀ ਨਾ।
ਆਹ, ਡੰਡਾ ਫੜ ਲਈਂ ਕੋਈ।
ਚਲੋ ਠੀਕ ਆ, ਫਿਰ ਮੈਂ ਜਾਂਦੀ ਹਾਂ।
ਚੱਲ ਜਾ।
ਹਾਂ, ਲੈ ਆਇਓ ਚੇਤੇ ਨਾਲ ਬਾਲਣ, ਕਿਉਂਕਿ ਹੈ ਨਹੀਂ ਫਿਰ ਰੋਟੀ ਪਕਾਉਣੀ ਬਾਅਦ ਚ।
ਠੀਕ ਆ। ਸੱਚੀ ਆਂਟੀ ਨੇ 5000 ਰੁਪਈਆ ਕਿਹਾ ਸਰਦਾਰਨੀ ਨੇ?
ਹਾਂ, 5000 ਕਿਹਾ, ਕਹਿੰਦੇ 5000 ਦੇ ਦਿਆ ਕਰੂੰਗੀ। ਕਹਿੰਦੇ ਸਾਰਾ ਕੰਮ ਕਰ ਦਿਆ ਕਰ, ਭਾਂਡੇ ਭੁੰਡੇ ਵੀ ਮਾਂਜ ਦਿਆ ਕਰ।
ਆਹੋ, ਜਦੋਂ ਆਉਣਾ ਵੀ ਸਾਰਾ ਕੰਮ ਕਰ ਲੈ, ਨਾਲ ਮੈਂ ਵੀ ਇੱਥੇ ਹੈਗਾ ਵਾਂ ਜਿਹੜਾ ਰਲ ਕੇ ਕਰ ਲਿਆ ਕਰਾਂਗੇ ਦੋਵੇਂ ਜਣੇ।
ਹਾਂ, ਇਹ ਤੇ ਹੈ ਹੀ ਆ।
ਹੈਂ?
ਹਾਂ, ਤੇ ਸਾਨੂੰ ਵੀ ਸੌਖਾ ਏਦਾਂ।
ਆਹ।
ਚਲੋ ਠੀਕ ਆ।
ਸਰਦਾਰਨੀ ਬੜੀ ਚੰਗੀ ਨਿਕਲੀ ਓ। 5000 ਰੁਪਈਆ। ਹੈ ਤੇ ਬੜੀ ਦਲੇਰ ਆ ਉੱਦਾਂ, ਮੂੰਹ ਦੀ ਬੜਬੋਲੀ ਆ, ਦਿਲੋਂ ਬੜੀ ਚੰਗੀ। ਚੱਲ ਹੁਣ ਦੋਵੇਂ ਜਾਣੇ ਇੱਕੇ ਥਾਂ ਕੰਮ ਕਰਿਆ ਕਰਾਂਗੇ, ਗੁਰੂ ਨੂੰ ਨਾਲ ਲਿਆਇਆ ਕਰਾਂਗੇ ਇੱਥੇ, ਨਾਲੇ ਸਰਦਾਰਨੀ ਨਿਆਣੇ ਨਾਲ ਖੇਡਦੀ ਰਿਹਾ ਕਰੂ। ਅਸੀਂ ਕੰਮ ਕਰਦੇ ਰਹਾਂਗੇ, ਗੁਰੂ ਵੀ ਸਾਡੇ ਅੱਖਾਂ ਸਾਹਮਣੇ ਰਹੂਗਾ ਤਾਂ ਕਿ ਪਰਮਾਤਮਾ ਬਹੁਤਾ ਦੇ ਸਰਦਾਰਾਂ ਨੂੰ।